ਬ੍ਰਾਂਡਡ ਬੂਟ ਪਾਏ ਹੋਏ ਨੇ ਤੇ ਚਾਰ ਗਨਮੈਨ ਲੈ ਕੇ ਆਏ ਤਾਂ ਉਹਦੇ ਵਿਚਾਲੇ ਤੁਰਦੇ ਨੇ ਸਿ- ਸਿਵਲ ਦੇ ਕੱਪੜੇ ਪਾ ਕੇ। ਵੀਰੋ, ਬਦਮਾਸ਼ਾਂ ਦੀਆਂ ਰੀਲਾਂ ਬਣਦੀਆਂ ਤੇ ਰੋਕਣਾ ਕਿਹਨੇ ਹੈ? ਸਾਡਾ ਜੇਲ੍ਹ ਮੈਨੂਅਲ ਕੀ ਕਹਿੰਦਾ ਹੈ? ਦੇਖਦੇ ਹੋਵੋਗੇ ਫਿਲਮਾਂ ਦੇ ਵਿੱਚ ਲਕੀਰ ਜੀ ਵਾਲਾ ਝੱਗਾ ਪਾਇਆ ਹੁੰਦਾ ਤੇ ਉੱਚਾ ਜਿਹਾ ਪਜਾਮਾ ਪਾਇਆ ਹੁੰਦਾ ਹੈ। ਤਾਂ ਕੌਣ ਮਜਬੂਰ ਕਰਦਾ ਤੈਨੂੰ ਹੀਰੋ ਬਣਾ ਕੇ ਪੇਸ਼ ਕੌਣ ਕਰਦਾ ਜਨਤਾ ਦੇ ਵਿੱਚ? ਸਰਕਾਰ ਵਾਲੇ ਕਹਿੰਦੇ ਆ ਸਲਾਖਾਂ ਦੇ ਪਿੱਛੇ। ਉਹ ਲਾਰੈਂਸ ਬ- ਬਿਸ਼ਨੋਈ ਤੁਹਾਡਾ ਸਲਾਖਾਂ ਦੇ ਪਿੱਛੇ ਸੀ, ਜਿੱਥੇ ਤੁਹਾਡਾ ਡੀਐਸਪੀ ਗੁਰਸ਼ੇਰ ਉਹਦੀ ਇੰਟਰਵਿਊ ਦਾ ਇੰਤਜ਼ਾਮ ਕਰ ਦਿੰਦਾ ਹੈ, ਉੱਥੋਂ ਧਮਕੀਆਂ ਦਵਾਉਂਦਾ ਹੈ। ਤੁਹਾਡੀ ਸੀਆਈ ਖਰੜ ਦੇ ਵਿੱਚ ਬੇਸਣ ਦੀਆਂ ਪਿੰਨੀਆਂ ਲੈ ਕੇ ਉਹਨੂੰ ਜਾ ਕੇ ਪੰਜੀਰੀ ਦਿੰਦੇ ਹੋ, ਉਹਦੇ ਲਈ ਪੂਜਾ ਲਈ ਪੰਡਤ ਦਾ ਇੰਤਜ਼ਾਮ ਕਰਦੇ ਹੋ, ਉਹਦੀ ਦਾੜ੍ਹੀ ਕੱਟਣ ਦੇ ਵਾਸਤੇ ਨਾਈ ਦਾ ਇੰਤਜ਼ਾਮ ਕਰਦੇ ਹੋ। ਕਦੇ ਸੁਣਿਆ ਤੁਸੀਂ ਕਦੇ ਦੋਸ਼ੀ ਨੂੰ ਇੰਨੀਆਂ ਸਹੂਲਤਾਂ? ਸੀਆਈ ਖਰੜ, ਜਿੱਥੇ ਬੰਦੇ ਨੂੰ ਤਾਪ ਗੇਟ ਚੜ੍ਹਦਿਆਂ ਵੜ ਜਾ ਚੜ੍ਹ ਜਾਂਦਾ ਹੈ ਅੰਦਰ ਵੜਦੇ ਨੂੰ।